ਇਹਨਾਂ ਨੇ ਛੱਡ ਕੇ ਜੇ ਲਾਈ ਜਾਂਦੇ ਫਿਰ ਨਾ ਛੱਡੋ।
ਨਹੀਂ ਨਹੀਂ, ਮਾੜਾ ਮੋਟਾ ਫਰਕ ਕਢਾ ਦਿੰਦੇ ਆ।
ਝੋਲਾ ਝੋਲਾ ਵੇਖਿਆ ਓਕੇ।
ਝੋਲਾ ਚ ਲੈ ਵੀ ਆਹ ਦੋ ਪਿੱਛੇ ਬੱਚੇ ਆ ਬਈ, ਪੱਠ ਬੱਕਰਾ ਪਿੱਛੇ।
ਪੱਠ ਬੱਕਰਾ।
ਲੈ ਵੀ ਪੱਠ ਬੱਕਰਾ ਤੇ ਆਹ ਬੱਕਰੀ ਆ।
ਕੋਈ ਬੰਦਾ ਨਹੀਂ ਦੇ ਬੱਕਰੀ। ਬਈ ਪਲੇ ਪਲਾਏ ਤੇ ਬੱਕਰੀ ਦਾ ਦੁੱਧ 4-4 ਮਹੀਨੇ ਸਾਹਮਣਾ ਬੱਕਰੀ ਦੇ ਪਲੇ ਪਲਾਏ ਬੱਚੇ
ਦੋ ਮੇਮਣੇ ਆ।
ਸੰਦ ਆ ਯਾਰ ਉਹਨਾਂ ਦੇ।
ਸੰਦ ਆ ਜੀ।
ਕੀ ਲਾਇਆ?
ਬਾਈ ਤਾਂ 14.5 ਕਹਿੰਦੇ ਯਾਰ।
ਕਿੱਥੇ ਸਹੀ ਕਿੱਥੇ
ਮੈਂ ਤਾਂ ਇਹ ਰੱਖਿਆ ਕੋਈ ਨਹੀਂ ਆ ਕੁਲਦੀਪ, ਮੈਂ 20 ਮੰਗਿਆ ਸੀ, ਕੁਲਦੀਪ ਮੈਨੂੰ ਕਹਿੰਦਾ 17 ਹੀ ਕਰਾ ਦਿਆਂ, ਮੈਂ ਕਿਹਾ ਨਹੀਂ।
ਕਾਕਾ ਫੜਾਈ ਇੱਕ ਇਹਨੂੰ ਨੋਟ ਸੌ ਦਾ।
ਉਹ ਬਾਈ
ਇੱਕ ਵਾਰੀ ਫੜਾ, ਮੈਂ ਦੂਜੀ ਵਾਰ ਕਰਨਾ ਹੀ ਨਹੀਂ ਬਸ।
ਬਾਈ ਮੈਂ ਉਹਨਾਂ ਦਾ ਵੇਖ ਕੇ ਜੇ
ਇਹ ਬਸ ਵਿੱਚ
ਸੌਦਾ ਕਹਿੰਦੇ ਵੀ ਆਹ ਲੈ ਫੜ।
ਸੌਦਾ ਨਹੀਂ
ਹੁਣ ਬਾਈ ਤੂੰ ਨਾ
ਨਹੀਂ ਨਹੀਂ ਅੰਕਲ, 15,000 ਦੀ ਮੇਰੀ ਆਪ ਦੀ।
ਓ ਸੁੱਖ ਫੜ ਲੈ ਯਾਰ।
ਉਹ ਆਪਾਂ ਇੰਨੇ
ਉਹ ਬੰਦੇ ਨਵੇਂ ਆ ਯਾਰ।
ਖੜ ਜਾਓ ਯਾਰ, ਖੜ ਜਾਓ, ਮੈਨੂੰ
ਆਪਾਂ ਇੰਨੇ ਬੰਦੇ ਖੜੇ ਆ।
ਆਪਾਂ 14.5 ਉਹ ਦਵਾਈਆਂ ਅਜੇ ਸੋਚ 2 ਮਹੀਨੇ ਲੈਣੇ ਇਹਦੇ ਮਗਰ ਦੋ ਬੱਚੇ ਆ, ਮੈਂ ਤਾਂ ਦੇਖਿਆ।
ਚੱਲ ਠੀਕ ਹੈ, ਹੁਣ ਤੂੰ ਪੈਸੇ ਲਾ ਦੇ ਨੇ ਬਸ।
ਆ ਬਾਈਆਂ ਆ ਜਾਂਦੇ ਨਾ।
ਬਾਈ ਬੱਕਰੀ ਨਾ ਲਿੱਸੀ ਜ਼ਰੂਰ ਆ ਤੁਹਾਡੇ ਸਾਹਮਣੇ।
ਹਾਂ।
ਜੇ ਰਾਜੀ
ਗਜਾਇਸ਼ ਆ ਤਾਂ ਵਧਾ ਲਓ ਆਪਾਂ ਬਸ ਹੀ, ਮੈਂ ਕਿਹਾ ਅਗਲਾ ਕਹਿੰਦਾ।
ਹਜੇ ਕਾੜੇ ਕੂੜੇ ਨੂੰ ਨਾ ਇੱਕ ਹੀ ਪਾਇਆ ਹੈਗਾ, ਕਾੜੇ ਕੂੜੇ ਪਾ ਕੇ ਨਾ ਬੱਕਰੀ ਦੁੱਧ ਵੇਖੀ ਹਵਾਨਾ ਬਣਾਉਂਦੀ। ਪਹਿਲਾਂ ਸੀ ਪੱਠ ਛੀ ਦੰਦ ਆ ਪੱਠ।
ਸਾਂਝੇ ਬੰਦੇ ਕਰੋ ਹੁਣ, ਮੈਂ ਜਾਂਦਾ ਕਿਤੇ ਜਾਂਦੇ।
ਤੇਰੀ ਕਰੀ ਜੰਨੇ ਆ ਸਾਰੇ ਤੁਹਾਡੀ। ਹਾਂ।
ਨਾ ਫੜਾ ਕਰੋ।
ਐਵੇਂ ਕੀ ਯਾਰ, ਸਹੀ ਗੱਲ।
ਪਲਾਏ ਬੱਚੇ ਮਿਲੀ ਜਾਂਦੇ ਆ ਵੇਖ।
16।
ਪਲੇ ਪਲਾਏ ਬੱਚੇ।
ਇਹ ਸਾਲਾ ਨਹੀਂ ਹੋਣੀ, ਮੈਂ ਤਾਂ 31 ਤੋਂ 28 ਤੇ ਦਵਾਈਆਂ ਕੀ ਹਾਲ?
ਮੈਂ ਉਹਨਾਂ ਨੂੰ ਰਾਹ ਦੇ ਦੇਣਾ ਪਹਿਲਾਂ, ਰੌਲਾ ਇਹ ਗੱਲ ਰਾਹ ਦੇ ਦਾਂ ਉਹਨਾਂ ਨੂੰ ਮੈਂ ਪਹਿਲਾਂ ਹੀ, ਉਹ ਕੱਚੇ ਪੈ ਗਏ ਉਦੋਂ ਵੀ।
ਹਾਂ, ਇਹਨਾਂ ਨੂੰ ਕੀ ਕਹੇ ਆ?
ਯਾਰ ਇਹਦੀ ਨਹੀਂ ਕਈ ਮੋੜ ਦਾ 16 ਆਖਿਆ ਨੇ ਜਾਂ 16 ਦੀ ਦੇ ਦੂੰ।
ਮੈਂ ਤੈਨੂੰ ਕਿਹਾ, ਮੈਂ ਤੈਨੂੰ ਖਿੱਚ ਕੇ ਮੈਂ ਤੇਰੀ ਕੀਤੀ ਸੀ।
ਆ ਫੜ ਲਾ।
ਹੱਲਾ ਯਾਰ।
15,500 ਲਿਖਾਈ ਤੇਰੀ ਹੈ।
ਉਹ ਨਹੀਂ।
ਲਿਖਾਈ ਤੇਰੀ ਹੈ।
ਹੁਣ ਤਾਂ ਜਾਇਜ਼ ਹੀ ਆ ਯਾਰ।
ਸਹੀ ਆ।
ਹੁਣ ਤਾਂ ਹੋ ਗਿਆ, ਹੋ ਗਿਆ, ਹੋ ਗਿਆ।
ਲਿਖਾਈ ਤੇਰੀ ਹੈ।
ਬਸ ਠੀਕ ਆ।
ਉਹ ਤੋਂ ਵੀ ਘਟਾ ਦਾ ਤੁਹਾਨੂੰ।
ਕੱਚਾ ਕੰਮ ਨਹੀਂ ਕਰਦੇ ਹੁੰਦੇ।
ਬਾਇਓ ਸਾਹਿਬ ਕਿਵੇਂ ਕਰਾਤੀ?
15.5 ਲਿਖਾਈ ਸੁੱਖ ਦੀ ਹੈ ਜੀ।
15.5 ਚ?
ਹਾਂਜੀ।
ਲੈ ਬਈ ਦੋਸਤੋ,
18 19 20 ਕਹੀ 16 ਸਾਲਾਂ ਨਹੀਂ ਉਹ ਵੀ ਮੈਂ ਨਿੱਤ ਨਵਾਂ ਮੰਡੇ ਦੋ ਬੱਚੇ ਆ।
15.5 ਚ ਲਿਖਾਈ ਸੁੱਖ ਦੀ ਆ। ਹੂੰ। ਕਿਹੜਾ ਪਿੰਡ ਸੀ ਬਾਈ ਆਪਣਾ? ਜਿੱਤ ਗਿੱਲ ਤੋਂ ਆਏ ਸੀ ਬਾਈ।
ਲਿਖਾਈ ਤੁਹਾਡੀ ਨਹੀਂ।
ਹਾਂ, ਲਿਖਾਈ ਉਹਦੀ ਕਰਤੀ ਆ। ਠੀਕ ਆ, ਤੇ ਸੁੱਖ ਤਾਂ ਤੁਹਾਨੂੰ ਪਤਾ ਹੀ ਆ ਭਲਾਈਆਂ ਨੇ ਦਾ। ਠੀਕ ਆ ਬਾਈ, ਪੱਠ ਬੱਕਰਾ ਪਿੱਛੇ ਦੋ ਬੱਚੇ ਆ।
ਬਾਈ ਇਹਦਾ 10 ਦਿਨਾਂ ਨੂੰ ਡਾਰ ਹੋ ਗਏ ਨਾ, ਇਹਦਾ ਤੁਹਾਨੂੰ ਫ੍ਰੀ ਰਹਿ ਜਾਣਗੇ। ਇਹਦਾ ਕਾੜਾ ਪਾ ਦੀ ਤੂੰ ਤੇ ਵੇਖੀ ਜਾਈਂ ਬੱਕਰੀ।
ਚੱਲ ਕੋਈ ਨਹੀਂ ਬਾਈ, ਗੂਗਲ ਪੇ ਕਰ ਦੋ ਪੈਸੇ। ਲਈ ਪੈਸੇ ਬਾਈ ਕਹਿੰਦਾ ਮੈਂ ਗੂਗਲ ਪੇ ਕਰੂੰਗਾ। ਚੱਲ ਵੀ ਉਹ ਤੁਸੀਂ ਆਪਦੇ ਕਰਾ ਲਓ।
ਆਪਣਾ ਕੀ ਬਣਿਆ ਉਧਰ?
ਕੀ ਨਾਂ ਸੀ ਬੱਲੀ ਬਾਈ ਦਾ ਆਪਣੇ ਦਾ?
ਜਿੱਤ ਗਿੱਲ ਪਿੰਡ ਤੋਂ ਆਏ ਸੀ ਬਾਈ। ਪਹਿਲਾਂ ਵੀ ਇਹਨਾਂ ਨੂੰ ਦੋ ਤਿੰਨ ਬੱਕਰੀਆਂ ਦਵਾਈਆਂ ਤੇ ਹੁਣ ਆਹ ਦਵਾਤੀ ਸੁੱਖ ਵਾਲੀ ਬੱਕਰੀ। ਆਇਆ ਬਾਈ।
ਆ ਵੀਡੀਓ ਬਣਾਈ ਬਾਈ ਪਹਿਲਾਂ ਹੀ।
ਆ ਗਏ, ਆ ਗਏ ਬਾਈ। ਬਾਈ ਪਰਵਿੰਦਰ ਆਇਆ, ਪੈਸੇ ਗਿਣ ਲਓ। ਕਿਵੇਂ ਕਰਵਾਦਾ ਸੌਦਾ?
ਉਹ ਬੱਕਰੀ ਉਹ ਤੇ ਆਹ
200 ਰੁਪਏ ਬਾਈ।
ਨਹੀਂ, ਉਹ ਪਰਲੀ ਤੇ ਆਹ।
ਜਾ ਬਾਈ।
ਤੇ ਆਹ ਦੋ ਵੇਚੀਆਂ। ਤਿੰਨ ਬੱਚੇ ਆ ਨਾਲ।
ਕਿੰਨਾ ਕਿੰਨਾ ਦਾ ਹੋਇਆ ਸੌਦਾ ਬਾਈ?
ਇੱਕ ਉਹ ਖੜੀ ਆ,
ਇੱਕ ਆ ਬੱਕਰੀ ਦਾ ਬਾਈ ਜੀ।
ਇੱਕ ਇਹਦਾ, ਇੱਕ ਇਹਦਾ, ਦੋ ਬੱਚਿਆਂ ਵਾਲੀ ਦਾ ਹੈ।
ਇੱਕ ਉਹਦਾ। ਬਾਬਾ ਤੂੰ
ਲੈ ਵੀ ਦੋਸਤੋ, ਦੋ ਇਹਦੇ ਬੱਚੇ ਆ ਮਗਰ ਤੇ ਇੱਕ ਆ ਸ਼ੇਰੀ ਦਾ ਇਹਦੇ ਮਗਰ ਆ ਬੱਚਾ।
ਦੋ ਇਹਦੇ ਮਗਰ,
ਇਹ ਕਿਹਨੇ ਖਰੀਦੀਆਂ?
ਬੰਗਾਲੀ ਨੇ ਖਰੀਦੀਆਂ ਜੀ।
ਕਿਹੜਾ ਪਿੰਡ ਆ ਬੰਗਾਲੀ ਆਪਣਾ? ਬਾਜਾ ਖਾਨਾ। ਵੇਚੀਆਂ ਕਿਹਨੇ ਆ?
ਖਾਰੇ ਤੋਂ ਜੀ।
ਖਾਰੇ ਵਾਲੇ ਨੇ। ਠੀਕ ਆ ਬਾਈ। ਪੈਸੇ ਗਿਣਾ ਦੇ ਬਾਈ ਪਰਵਿੰਦਰ।
ਪੈਸੇ ਉਹ ਗਿਣੀ ਜਾਂਦੇ ਆ ਜੀ।
ਠੀਕ ਆ, ਠੀਕ ਆ, ਗਣਾਈ ਜਾਂਦਾ।
ਤੇ ਲਿਖਾਈ ਇਹਨਾਂ ਦੀ ਬਾਈ।
ਹਾਂ, ਲਿਖਾਈ ਇਹਨਾਂ ਦੀ।
ਬਾਜੇ ਵਾਲਿਆਂ ਦੀ।
ਚਲ ਫਿਰ 25 ਦੇ ਦਿੰਦੇ, 5 ਫੁੱਟ ਪਰ ਦੇਖ ਲੈ, ਅਗਲੀ ਮੰਡੀ ਦੇ ਦੇ ਪੁੱਛ ਲੈ ਬਾਜੇ ਨੂੰ ਬੁਲਾ ਲੈ।
ਬਟੂਆ ਖਾਲੀ ਹੁੰਦਾ ਤੇ।
ਹਾਂ।
ਤੁਹਾਡੇ ਵਰਗੇ ਹੈ, ਤੁਹਾਡੇ ਵਰਗੇ ਹੀ।
ਇਹ ਸੌਦਾ ਕਿੰਨੇ ਚ ਹੋਇਆ?
31,000
31000 ਦੀ ਲਿਖਾਈ ਬੰਗਾਲੀ ਦੀ।
31,000। ਠੀਕ ਆ, 31,000 ਚ।
ਲਿਖਾਈ ਛਿੰਦੇ ਬਾਪੂ ਦੀ ਹੈ, ਬੰਗਾਲੀ ਦਾ ਉਹ ਖੜਾ ਕੀਤਾ ਬੱਚੇ।
ਠੀਕ ਆ, ਠੀਕ ਆ।
ਕੀਤਾ ਸੀ।
ਇਹਦਾ ਖੜਾ ਕੀਤਾ ਸੀ ਵਿੱਚ।
ਪਤਾ ਲੱਗ ਗਿਆ ਸਾਨੂੰ।
ਸਾਨੂੰ ਪਤਾ ਲੱਗ ਗਿਆ ਸੀ।
ਕੋਈ ਨਹੀਂ।
ਉਹ ਜਵਾਕ ਜਿਹੜਾ ਲੱਗ ਗਿਆ ਪਤਾ
25
ਕੀ ਰਹਿ ਗਿਆ?
ਕਿਵੇਂ
ਅਗਲੀ ਮੰਡੀ ਦੇ 6000 ਰੁਪਇਆ।
ਉਹ ਇਹਦੀਆਂ ਵਿਚਾਰੀਆਂ ਦੇਣੇ ਆ ਕਿਸੇ ਨੂੰ।
ਰੁਪਈਏ ਤਾਰਨੇ ਮੱਝ ਬੱਕਰੀਆਂ ਦੇ।
ਚਾਹੇ ਤਾਂ ਹੀ
ਦੇ ਕੇ ਤੂੰ ਤੋਏ ਕੇ ਤੋਰਾ ਨਾ ਖਣੀ ਵੀ ਪੈਸੇ ਨਹੀਂ ਬਣੇ।
ਹਾਂ,
ਆਇਆ ਤਾਂ ਤੂੰ ਆ ਬੱਕਰੀ ਲੈ ਜਾ, ਲੈ ਤੂੰ ਆ ਲੈ ਜਾ, ਤੂੰ ਅਗਲੀ ਮੰਡੀ ਨੂੰ ਦੇ ਦੀ।
ਇੱਕ ਮਿੰਟ, ਇੱਕ ਵਾਰੀ 25 ਗਿਣੋ।
25 ਗਣੋ ਜੀ। ਛੀ ਦਿੰਦੇ ਆ ਤੁਹਾਨੂੰ, ਫੇਰ ਵੀ ਦੇ ਕੇ ਦਵਾਂਗੇ। ਬਥੇਰੇ ਖੜੇ ਆਪਣੇ ਕੋਲ, ਪੈਸਿਆਂ ਵਾਲੇ ਹੀ ਆ ਸਾਰੇ। 25 ਗਣ ਲਾ ਬਾਈ, ਸਮਾਰ ਕੇ ਆਦਾ।
25 ਗਿਣ ਲਾ ਬਾਈ।
ਕਾਲੇ ਆਇਆ ਤੇਰੇ ਇੱਕ ਹੋਰ ਵੇਚਦਾ
ਆ ਗਿਆ, ਆ ਗਿਆ, ਬਸ ਬਾਈ ਆ ਗਿਆ, ਇੱਕ ਮਿੰਟ।
ਆਏ ਮਰ ਗਿਆ। ਆ ਸਤਾ ਫੜ ਮੁੰਡੇ ਦਾ। ਆਈ ਚਲੋ ਖਾਤੇ ਸੀ ਆਪੇ ਕਢਾ ਲਾ।
ਆ ਗਿਆ, ਆ ਗਿਆ ਬਾਈ, ਆ ਗਿਆ ਬਸ। ਬੰਦਾ ਥੋੜਾ ਜਿਹਾ ਸਾਰਾ ਠਿੱਲਾ ਠੰਡਾ ਚੱਲਦਾ ਤਾਂ ਕਰਕੇ ਗਿਣ ਚ।
6000 ਰੁਪਇਆ ਰਹਿੰਦਾ ਯਾਰ।
6000 ਕੱਲ ਨੂੰ ਮੈਥੋਂ ਤੁੰਗ ਵਾਲੀ ਫੜ ਲਈ ਯਾਰ। ਓਏ ਤੁੰਗ ਵਾਲੀ ਗੱਲ ਨਹੀਂ, ਮੈਂ ਕ੍ਰਿਸ਼ਨ ਨੂੰ ਪੈਸੇ ਦੇਣੇ ਆ।
25। ਉਹ ਠੀਕ ਆ, ਉਹ ਠੀਕ ਆ, ਠੀਕ ਆ ਬਾਈ।
ਠੀਕ ਆ, 25,000 ਰੁਪਇਆ ਬਾਈ।
ਲੈ ਵੀ ਦੋਸਤੋ, ਇੱਕ ਆ ਬੱਕਰੀ ਦਾ ਸੌਦਾ ਸੀ, ਦੋ ਆ ਬੱਚੇ ਆ। ਠੀਕ ਆ, ਇੱਕ ਆ ਬੱਕਰੀ ਸੀਗੀ ਦੋਸਤੋ ਤੇ ਇੱਕ ਇਹਦੇ ਪਿੱਛੇ ਬੱਚਾ ਸੀਗਾ। ਮੰਨ ਕੇ ਕੁੱਲ ਪੰਜ ਨਗਾਂ ਦਾ ਸੌਦਾ ਹੋਇਆ 31,000 ਦੇ ਵਿੱਚ ਤੇ 25,000 ਦੇ ਤਾਂ ਬਾਕੀ 6,000 ਰਹਿ ਗਿਆ, ਉਹ ਦਿੰਦੇ ਆ ਬਾਈ। ਬਾਈ ਹਾਂਜੀ,
ਇਹਨਾਂ ਨੇ ਕਰਮਾ ਸਿੱਧਾ। ਆਹ ਬੱਕਰੇ ਦਾ ਹੋਇਆ ਸੌਦਾ ਬਾਈ।
ਆ ਕਾਲੇ ਦਾ ਇਹ ਕਿਹਦਾ ਸੀ ਬੱਕਰਾ?
ਹਾਂ ਬਾਈ, ਆਪਣਾ ਹੈਗਾ ਬਾਈ।
ਲੈ ਵੀ ਸੀਰੇ ਦਾ ਸੀ। ਕਿਹਨੇ ਖਰੀਦਿਆ?
ਆਪਾਂ ਖਰੀਦੇ ਮਧੇਗੀ ਨਿਹਾਲ ਸਿੰਘ ਵਾਲੇ ਕੋਲ ਆ ਪਿੰਡ ਬਾਈ।
ਕਿਹੜਾ ਪਿੰਡ ਆ ਜੀ? ਮਦੇਕ ਨਿਹਾਲ ਸਿੰਘ ਵਾਲੇ ਕੋਲੇ। ਠੀਕ ਆ। ਤੇ ਕਿੰਨੇ ਚ ਸੌਦਾ ਹੋਇਆ ਬਾਈ ਹਣੀ?
ਇਹ 6000 ਰੁਪਏ ਦਾ ਲਿਖਾਈ ਉਹਨਾਂ ਨੇ ਕਰਾਉਣੀ ਆ।
6000 ਚ ਲਿਖਾਈ ਉਹਨਾਂ ਨੇ ਕਰਾਉਣੀ ਆ। ਪੈਸੇ ਗਿਣਾ ਦੇ ਬਾਈ, ਪੈਸੇ ਗਿਣਾ ਦੇ ਬਾਈ, ਪੈਸੇ ਗਿਣ ਲਾ, ਰਕਮ ਦਾ ਕੰਮ ਆ।
ਠੀਕ ਆ ਬਾਈ।
ਇਹ ਬਾਈ ਸੀਰਾ ਬਾਂਦਰਾਂ ਦਾ ਆਪਣਾ ਹਰ ਮੰਡੀ ਆਉਂਦਾ ਬਾਈ, ਬਹੁਤ ਵਧੀਆ ਸੌਦੇ ਕਰਦਾ, ਇਮਾਨਦਾਰ ਬੰਦਾ ਬਾਈ ਦਾ।
ਲੈ ਵੀ। ਠੀਕ ਆ ਜੀ।
ਠੀਕ ਆ, ਵਧੀਆ।
ਨਹੀਂ, ਸੌਦਾ ਸਹੀ ਗੱਲ ਹੈ, ਇਹ ਜਾਇਜ਼ ਭਾਅ ਚ ਵੀ ਦੇ ਦਿੰਦਾ ਬੰਦਾ। ਠੀਕ ਆ। ਲੈ ਵੀ ਦੋਸਤੋ, ਆਹ ਬੱਕਰੇ ਦਾ ਸੌਦਾ ਹੋਇਆ 6000 ਚ, ਸੀਰੇ ਬੰਦ ਡੋੜ ਵਾਲੇ ਤੋਂ ਬੱਕਰਾ ਦਵਾਤਾ। ਬਾਈ ਨਿਹਾਲ ਸਿੰਘ ਵਾਲੇ ਤੋਂ ਆਏ ਸੀ।
ਕਾਲਾ ਮੰਡੀ ਵਾਲੇ ਬਹੁਤ ਖਰਾਬ ਕਰਦੇ ਆ, ਤੜਕੇ 3 ਵਜੇ ਫੋਨ ਲਾਉਣ ਲੱਗ ਪੈਂਦੇ ਆ।
ਠੀਕ ਆ।
ਬਾਈ ਕਹਿੰਦਾ ਮੈਨੂੰ ਥੋੜਾ
ਮੈਨੂੰ ਡਰ ਲੱਗ ਪੈਂਦਾ ਵੀ ਪਤਾ ਨਹੀਂ ਕੀ ਗੱਲ
ਸੁਬਾਹ ਜੋ 3 ਵਜੇ ਬਾਈ ਕਹਿੰਦਾ ਫੋਨ ਬਾਅਦ ਮੈਨੂੰ ਐ ਹੁੰਦਾ ਕੋਈ ਗੱਲਬਾਤ ਨਾ ਹੋ ਗਈ।
ਅੱਛਾ, ਠੀਕ ਆ, ਠੀਕ।
ਮੰਡੀਆਂ ਤੋਂ ਹਰਾਸਮੈਂਟ ਆ ਬਾਈ ਨੂੰ।
ਹਾਂ ਹਾਂ, ਇਹ ਤਾਂ ਹੈ। ਠੀਕ ਆ ਬਾਈ।
ਹੋਈ ਆ।
10.5 ਦੀ ਹੋਈ ਆ।
ਸਹੀ ਹੈ, ਸਹੀ ਹੈ, ਸਹੀ ਹੈ। ਜਿਹੜੀ ਮੈਂ ਤੁਹਾਡੇ ਸਾਹਮਣੇ ਗੱਲ ਹੋਈ ਹੈ।
ਕੌਣ ਲੈਂਦਾ?
ਕਿੰਨੇ
ਲੈ ਲੈਣੀ?
ਸਹੀ ਆ ਬਾਈ।
ਠੀਕ ਆ।
ਬਸ ਕਹਿਤਾ ਜਦੋਂ ਸਹੀ ਆ।
ਬਾਕੀ ਸਮਾਂ ਉਹ
ਆਪਾਂ ਕਹਿੰਦੇ ਨਹੀਂ ਹੁੰਦੇ ਜਿੰਨੇ ਕੋ ਲਾ ਦੇ, ਠੀਕ
ਰੌਲਾ ਪਈ ਉਹ ਕੀ ਹੋਗਾ ਨਾ।
ਇਹ ਲਿਖਾਈ ਦਾ ਕਿਵੇਂ ਕੀਤਾ 10.5 ਚ? ਆਪੋ ਆਪਣੀ। ਠੀਕ ਆ। ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਆ।
ਨਹੀਂ, ਪੈਸੇ ਤੂੰ ਦੇਣਾ ਚੰਗਾ, ਤੈਨੂੰ ਹੱਥ ਮਾਰਨਾ।
ਪਾਦਰੇ ਪਾਣੇ ਕੋਈ ਨਹੀਂ।
10.5 ਦਾ, ਠੀਕ ਆ।
ਦੇਣੇ ਆ ਇਹ ਪੈਸਾ ਸਾਰੇ 6000 ਰੁਪਏ ਦਾ ਵੀ ਦਿਓ ਬਈ।
ਕਿਹੜਾ ਪਿੰਡ ਬਾਈ ਆਪਣਾ? ਖਾਰਾ। ਖਾਰਾ। ਲੈ ਵੀ ਖਾਰੇ ਤੋਂ ਆਇਆ ਸੀਗਾ ਬਾਈ, 10,500 ਦੀ
ਠੀਕ ਹੈ ਫਿਰ।
ਝਿੰਦੇ ਨੂੰ ਦਵਾਤੀ ਆ ਇਹ ਬੱਕਰੀ।
ਤੈਨੂੰ ਹੱਥ ਲਾਉਂਦਾ, ਤੈਨੂੰ ਪੁੱਛ ਨੂੰ ਪੈਸੇ ਪਾਉਂਦਾ ਮੈਂ 100 200 ਦੇਖੇ।
10.5 ਚ ਲਿਖਾਈ ਆਪੋ ਆਪਣੀ ਆ।
ਕਿੰਨੇ ਦਾ ਜਿੰਦੇ?
ਬਾਈ ਜਿੰਦੇ, ਕਿੰਨੇ ਦਾ ਸੌਦਾ ਕਰਾਇਆ? ਉੱਠ ਖੜ, ਉੱਠ ਖੜ ਬਾਈ।
ਉਹ ਬੰਦਾ ਕਹਿੰਦਾ ਚੱਲ ਕੋਈ ਨਹੀਂ, ਗਰੀਬ ਬੰਦਾ ਲੈ ਕੇ ਵੇਚ ਦੇ ਮੇਰਾ।
ਹਾਂ।
ਤੇ ਬੰਦਾ ਘਰੇ ਬੈਠਾ ਹੀਰੋ ਬਣਾ ਬਣਾ।
ਕਿੰਨੇ ਦਾ ਕਰਵਾਤਾ ਬਾਈ ਸੌਦਾ?
ਇਹ 9,500 ਦਾ ਕਰਾਤਾ ਜੀ।
9,500 ਦਾ। ਕਿਹਦੀ ਸੀ ਬਈ ਇਹ ਬੱਕਰੀ ਤੁਹਾਡੀ? ਕਿਹੜਾ ਪਿੰਡ ਸੀ ਬਾਈ ਆਪਣਾ? ਡੋੜ। ਕਿਹਨੇ ਖਰੀਦੀ ਏ? ਭਾਊ ਨੇ। ਠੀਕ ਆ। ਤੇ ਲਿਖਾਈ ਦਾ ਕਿਵੇਂ ਕੀਤਾ? ਲਿਖਾਈ ਆਪੋ ਆਪਣੀ। ਠੀਕ ਆ। ਆ ਬਰਬਰੀ ਦਾ
ਉਹ ਦੋ ਬੱਚੇ ਆ, ਬੱਚਾ ਬੱਚੇ।
ਮਗਰ ਪੱਠ ਬੱਕਰਾ। ਲੈ ਵੀ ਆਹ ਬੱਕਰੀ ਦਾ ਸੌਦਾ ਹੋਇਆ ਤੇ ਆਹ ਦੋ ਬੱਚੇ ਆ ਮਗਰ। ਹਾਂ, ਮੜਾ ਜਿਹਾ। ਹਾਂ ਪਾਉ, ਸਹੀ ਗੱਲ ਆ, ਪੈਸੇ ਦੇਣੇ ਆ।
ਆ ਮਗਰ ਚੰਗਾ ਕੇ ਦੇਖ ਲੈ, ਸਹੀ ਨਹੀਂ ਹੁਣੇ ਦਿਖਾ ਕੇ ਟਾਈਮ ਉਹ ਵੀ ਆਪ ਤਸੱਲੀ ਕਰ ਲੈਂਦੇ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਕੋਈ ਨਹੀਂ, ਕੋਈ ਨਹੀਂ।
ਨਹੀਂ, ਸਹੀ ਆ ਬਿਲਕੁਲ।
ਸਹੀ ਆ।
ਕੱਢ ਲਾ ਤੂੰ ਰੇਟ ਚ ਲੈ ਜਾ।
ਦੁੱਧ ਵਾਲੀ ਬੱਕਰੀ ਆ ਬਾਈ। ਲੈ ਆ ਬਾਈ ਭਾਊ, ਪੈਸੇ ਗਿਣਾ ਤੇ। ਠੀਕ ਆ। 9,500 ਰੁਪਈਆ ਬਾਈ।
ਥੱਲੇ ਦਹਾਂ ਦਾ ਲਾਈ ਫਿਰਦਾ, ਇਹ ਛੋੜ ਕਰਨੀ ਆ।
9.5 ਹੋ ਗਿਆ।
ਠੀਕ ਆ।
ਆ 100 ਰੁਪਏ ਦੇ ਦੇ ਮੈਨੂੰ ਸਹੀ।
ਬਾਬਾ ਜੀ, ਕਿਹੜਾ ਪਿੰਡ ਸੀ ਆਪਣਾ?
ਡੋਡ।
ਡੋਰ ਤੋਂ ਆਏ ਸੀ ਬਾਈ ਜੀ ਤੇ ਭਾਊ ਨੂੰ ਦਵਾਈ ਸੀਗੀ ਬੱਕਰੀ
ਪੱਟ ਦਾ ਵੀ ਨਿਬੇੜ ਦੇ ਕੰਮ ਹੁਣ।
ਹੈ ਪੱਠ ਦਾ ਵੀ ਵੇਟ ਲਾਉਣ ਬਾਪੂ, ਵੇਖ ਲੈ, ਛੋੜ ਕਰ ਦੇ ਉਹਨੂੰ।
ਤੇ ਪਿੱਛੇ ਦੋ ਪੱਠੇ ਉਹਦੇ ਪੈਸੇ ਦਿੱਤੇ ਆ ਭਾਊ ਨੇ। 9500 ਲਿਖਾਈ ਆਪੋ ਆਪਣੀ ਕੀਤੀ। ਬੱਕਰੀ ਤੁਹਾਨੂੰ ਇੱਕ ਵਾਰੀ ਹੋਰ ਵਿਖਾ ਦਿੰਨੇ ਆ। ਇਹ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋਇਆ ਸੀ। ਆ ਬਰਬਰੀ, ਆਹ ਦੋ ਬੱਚੇ ਆ ਪਿੱਛੇ, 9500 ਚ।